ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਉਧਰੋਂ ਸ਼ੁਰੂ ਕਰੀ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਦੋ ਗੱਭਣ ਗੱਭਣਾ ਤਿਆਰ ਤੇ ਇੱਕ ਤੋਕੜ ਗੱਭਣ ਝੋਟੀ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ।
ਲੈਂਦੀਆਂ ਨੀਲੀਆਂ ਪੂਰੀਆਂ?
ਹਾਂਜੀ, ਨਾਇਰ ਕੀ ਵੀਰ ਜੀ ਨੀਲੀ ਬੂਰੀ ਲੈਂਦੀ ਜੀ, ਇਹਦੇ ਝੋਟੀ ਵੀ ਚੌਗੀ ਏ।
ਅੱਛਾ ਜੀ।
ਇਹ ਵੀਰ ਜੀ ਪਹਿਲਾ ਸੂਆ ਸੂਈ ਆ ਤੇ ਚੌਗੀ ਦੰਦੀ ਏ ਝੋਟੀ ਸੂਈ ਨੂੰ, ਤੇ ਮੰਨ ਲਓ ਵੀ ਪਲੂਣ ਜੀ ਕੱਢੀ ਆ ਜੇ।
ਠੀਕ ਹੈ ਜੀ।
ਹਾਂਜੀ, ਤੇ ਇਹਦਾ ਵੀਰ ਜੀ ਮੰਨ ਲਓ ਵੀ ਪਤਾ ਨਹੀਂ ਹੁਣ ਤਿੰਨ ਮਹੀਨੇ ਆ ਕਿ ਚਾਰ ਮਹੀਨੇ ਆ, ਡੇਢ ਮਹੀਨਾ ਗਾਂ ਬਣੀ ਨੂੰ ਵੀ ਹੋ ਗਿਆ ਵਾ।
ਅੱਛਾ ਅੱਛਾ।
ਇਸ ਟਾਈਮ ਤੇ ਅੱਠ ਕਿਲੋ ਦੁੱਧ ਮੰਨ ਲਓ ਵੀ ਮੌਜੂਦਾ ਤਿਆਰ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਅਗਲੇ ਸਾਲ ਦੀ ਵੀਰ ਜੀ ਤਿਲ ਕਰਕੇ ਦਵਾਂਗੇ ਆਪਾਂ, ਪਰਾਂ ਦੋ ਚਾਰ ਧਾਰਾਂ ਆਉਂਦੀਆਂ ਵਾ, ਆਪਾਂ ਤਿਲ ਕਰਕੇ ਦਵਾਂਗੇ ਗਾਂ ਨੂੰ ਅਗਲੇ ਸੂਏ ਨੂੰ।
ਠੀਕ ਹੈ, ਠੀਕ ਹੈ।
ਵੀਰ ਭਰਾ ਮੰਨ ਲਓ ਵੀ ਆਪਣਾ ਇਲਾਜ ਬੜੇ ਤੋਂ ਬੜਾ ਤੁਹਾਨੂੰ ਪਤਾ ਤੁਰਿਆ ਗਾਂ ਗਾਂ ਤੋਂ ਗਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਜੇ ਕੋਈ ਵੀਰ ਭਰਾ ਬਣਾ ਲੇ ਤੇ ਘੱਟ ਤੋਂ ਘੱਟ ਵੀ ਡੇਢ ਦੋ ਲੱਖ ਰੁਪਏ ਦੀ ਝੋਟੀ ਆ।
ਬਿਲਕੁਲ ਬਿਲਕੁਲ ਜੀ। ਸੋਹਣਾ ਪੁਣਾ ਜਿਹੜਾ ਬਹੁਤ ਹੀ ਆ ਗਿਆ ਵਾ।
ਤੇ ਇਸ ਟਾਈਮ ਤੇ ਅੱਠ ਕਿਲੋ ਦੁੱਧ ਆ। ਖੋਲ ਓਏ, ਬਾਕੀ ਆਪਾਂ ਖੋਲ ਕੇ ਚਲਾ ਕੇ ਵਿਖਾਉਂਦੇ।
ਤੇ ਆ ਹੁਣ ਬਾਈ ਆਪਾਂ ਖੋਲ ਕੇ ਵਿਖਾਉਂਦੇ ਆ।
ਬਾਕੀ ਕੁਆਲਿਟੀ ਵੇਖੋ ਝੋਟੀ ਦੇ ਵਿੱਚ ਵੀਰ ਜੀ ਗੱਡੀ।
ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਬਾਕੀ ਤੁਹਾਨੂੰ ਖੋਲ ਕੇ ਆਪਾਂ ਦਿਖਾਉਂਦੇ ਆ ਤੇ ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੇ ਚੈੱਕ, ਐਨ ਨੁਕਰਿਆਂ ਘੋੜਿਆਂ ਵਾਂਗੂ ਆ, ਬੜਾ ਸਿੱਧਾ ਲੱਗਾ ਬਲੇਜ। ਤੇ ਚਾਰ ਦੰਦ ਬਾਈ ਦੱਸਿਆ?
ਚਾਰ ਦੰਦ, ਚਾਰ ਦੰਦ।
ਠੀਕ ਲਓ ਜੀ, ਚਾਰ ਦੰਦ ਤੇ ਨੀਲੀ ਤੇ ਬੂਰੀ ਆ ਗਈ। ਇਸ ਟਾਈਮ ਜਿਹੜਾ ਮੌਕੇ ਦੇ ਦੁੱਧ ਅੱਠ ਲੀਟਰ ਇੱਕੋ ਤਿਆਰ ਆ ਤੇ ਗਾਂ ਡੇਢ ਕੁ ਮਹੀਨਾ ਬਣੀ ਨੂੰ ਵੀ ਹੋ ਗਿਆ ਵਾ। ਤੇ ਬਈ ਸੱਜਰ ਦਾ ਫਿਰ ਕਿੰਨਾ ਕੁ ਰਿਹਾ ਰਿਕਾਰਡ?
ਸੱਜਰ ਵੀਰ ਜੀ ਨੇ ਬਾਰਾਂ ਕਿਲੋ ਦੁੱਧ ਦਿੱਤਾ ਜੀ। ਤੇ ਇਸ ਟਾਈਮ ਤੇ ਵੀਰ ਭਰਾ ਕੋਈ ਇਹ ਨਾ ਲਾਵੇ, ਮੰਨ ਲਓ ਵੀ ਅਜੇ ਵੱਧ ਤੋਂ ਵੱਧ ਗਿਆਰਾਂ ਕੁ ਵਜੇ ਦਾ ਟਾਈਮ ਹੈ, ਆਪਾਂ ਚੋ ਕੇ ਲਿਆਂਦੀ ਏ।
ਠੀਕ ਹੈ, ਠੀਕ ਹੈ ਜੀ।
ਤੇ ਐ ਥੱਲਿਓ ਚਵਾਈ ਹੋਈ ਆ, ਨੁਚੜੀ ਆ ਥੱਲਿਓਂ ਆ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਲਓ ਜੀ, ਚਵਾਈ ਇਹਦੀ ਹੋਈ ਜੇ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਬਾਕੀ ਫੇਸ ਕੁਆਲਿਟੀ, ਸਿੰਘ ਸੁੰਗ ਜਿਹੜਾ ਐ ਨਾ ਰਿੰਗ ਸਿੰਘ ਆ ਗਿਆ ਵਾ।
ਮੈਂ ਕਈ ਵਾਰ ਵੀਰ ਭਰਾ ਕਹਿ ਦਿੰਦੇ ਥੱਲੇ ਕੁਝ ਵੀ ਨਹੀਂ ਆ ਤੇ ਅੱਠ ਕਿਲੋ ਦੁੱਧ ਵੀਰ ਦੱਸੀ ਜਾਂਦਾ, ਤੇ ਆਪਣਾ ਉਹ ਨਹੀਂ ਹੁੰਦਾ ਵੀ ਆਪਾਂ ਐਂ ਕਰਕੇ ਥੱਲਿਓਂ ਤੇ ਫੇਰ ਹੀ ਮੰਨ ਲਓ ਪਾਉਣੀ ਵੀਡੀਓ 'ਚ।
ਹਾਂਜੀ ਹਾਂਜੀ।
ਆਪਾਂ ਨੂੰ ਇਹ ਵੀ ਆਈ ਤੇ ਗਈ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਨੀਲੀ ਪੂਰੀ ਪਿਓਰ, ਕਈ ਵੀਰਾਂ ਦੀ ਡਿਮਾਂਡ ਹੁੰਦੀ ਆ।
ਤੇ ਬਾਕੀ ਕੋਈ ਵੀਰ ਭਰਾ ਸਾਈ ਪਾ ਦੇ ਬੇਸ਼ੱਕ ਆਣ ਕੇ ਆਪਣੇ ਦੋ ਡੰਗ ਚੋ ਕੇ ਖੜੇ ਆਪਣੇ ਕੋਲੋਂ।
ਠੀਕ ਹੈ, ਠੀਕ ਹੈ ਜੀ। ਤੇ ਕੀ ਮੁੱਲ ਪਾਈ ਇਹਦਾ ਫਿਰ?
ਮੁੱਲ ਵੀਰ ਜੀ ਦੇ ਦਈਏ ਸੱਠ ਹਜ਼ਾਰ ਦੀ,
ਹਾਂ ਨਾ ਹੀ ਕਰੀਏ ਦੋ ਸੌ ਰੁਪਏ ਛੋੜ ਵਾਲਾ ਹੀ।
ਦੋ ਸੌ ਵਾਲਾ ਛੋਟ ਵਾਲਾ ਜੀ। ਇਹ ਵੀਰ ਜੀ ਹਾਂ ਨਾ ਆਪਾਂ ਦੇ ਦਈਏ ਫਿਰ ਪੰਜਾਹ ਦੀ ਦੇ ਦਈਏ।
ਪੰਜਾਹ ਦੀ ਹੈਗੀ ਕਸਰ ਕੋਈ?
ਹਾਂਜੀ, ਦੋ ਹਜ਼ਾਰ ਛੱਡ ਦਾਂਗੇ, ਅੜਤਾਲੀ ਹਜ਼ਾਰ ਤੇ ਦੋ ਸੌ ਰੁਪਏ ਛੋਟ ਹੀ ਕਰਾਂਗੇ।
ਠੀਕ ਹੈ। ਲਓ ਜੀ, ਅੜਤਾਲੀ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਹੈਲੋ,
ਲਓ ਭਾਈ, ਦੂਜੇ ਨੰਬਰ ਤੇ ਭਾਈ ਦੱਸਿਓ ਆ ਨੀਲੀ ਰਵੀ।
ਦੂਜੇ ਨੰਬਰ ਤੇ ਵੀਰ ਜੀ ਨੀਲੀ ਰਾਵੀ ਆ।
ਹਾਂਜੀ।
ਹਾਂਜੀ, ਇਹ ਦੂਜਾ ਸੂਆ ਸੂਣ ਵਾਲੀ ਜੀ ਤੇ ਬਿਲਕੁਲ ਤਿਆਰ ਹੀ ਆ, ਦਿਨ ਦੋ ਲੈ ਜੇ ਚਾਰ ਲੈ ਜੇ। ਥਣ ਕੁਆਲਿਟੀ ਬਹੁਤ ਸੋਹਣੀ ਹੈ ਝੋਟੀ ਦੀ ਤੇ ਹੈ ਵੀ ਪਤਲੀ ਚਮੜੀ ਦੀ, ਬਿਲਕੁਲ ਬਰੀਕ ਚਮੜੀ ਵੇਖੋ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਕਾਗਜ਼ ਹੀ ਆ ਹਿਸਾਬ ਨਾਲ।
ਹਾਂਜੀ, ਇਹਨੇ ਪਹਿਲਾਂ ਨੇ ਬਾਰਾਂ ਕਿਲੋ ਦੁੱਧ ਭਰਿਆ ਜੇ, ਐਰਕੀ ਵੇਖੋ ਤੇਰਾਂ ਦੇ ਜੇ, ਚੌਦਾਂ ਦੇ ਜੇ ਜਾਂ ਬਾਰਾਂ ਦੇ ਜੇ, ਝੋਟੀ ਜਿੰਨਾ ਕੁ ਦੁੱਧ ਭਰੂਗੀ।
ਅੱਛਾ ਜੀ।
ਥਣ ਭਾਂਡੇ ਦੀ ਬੜੀ ਜ਼ਿਆਦਾ ਸਾਫ਼ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਥੱਲੇ ਐਨ ਐਚ ਐਫ ਗਾਵਾਂ ਵਰਗਾ ਹਵਾਨਾ ਲਾਇਆ ਵਾ ਤੇ ਕੱਲਾ ਕੱਲਾ ਥਣ ਲੱਗਾ ਪਿਆ।
ਪੰਡਾ ਥੱਲੇ ਫਿਰਦੀ ਥੱਲੇ ਕਰਨ ਵਾਲੀ। ਬਾਕੀ ਆਪਾਂ ਖੋਲ ਕੇ ਚਲਾ ਕੇ ਵਿਖਾਉਂਦੇ ਵੀਰ ਜੀ।
ਠੀਕ ਹੈ ਜੀ।
ਤੇ ਕਿੰਨਾ ਕੁ ਟਾਈਮ ਖੜਦੀ?
ਇਹਦੇ ਵਿੱਚ ਦੋ ਚਾਰ ਦਿਨ ਹੀ ਆ ਵੱਧ ਤੋਂ ਵੱਧ ਕੇ, ਦੋ ਲੈ ਜੇ, ਚਾਰ ਲੈ ਜੇ, ਤਿਆਰੀ ਆ ਫੁੱਲ ਝੋਟੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਸੂਲ ਦਾ ਵੀ ਚੱਡਾ ਲਾਇਆ ਪਿਆ ਕਰਮ ਵਾਲੀ ਨੇ ਤੇ ਬਹੁਤ ਨੀਲੀ ਰਾਵੀ ਆ ਗਈ ਆ।
ਬਾਕੀ ਮੇਨ ਮੁੱਦਾ ਵੀਰ ਜੀ ਥਣ ਭਾਂਡੇ ਦਾ, ਥਣ ਭਾਂਡਾ ਵੇਖੋ ਤੁਸੀਂ ਕਰਮਾਂ ਵਾਲੀ ਨੂੰ ਥੱਲੇ।
ਲਓ ਜੀ, ਐਨ ਝਪਕਾਂ ਵਾਂਗੂ ਬਣ ਜਾਣਾ ਜਿੱਦਣ ਐਨ ਤਿਆਰ ਹੋ ਗਈ। ਤੇ ਬਾਕੀ ਥਣ ਥੁਣ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ, ਕੱਲਾ ਕੱਲਾ ਚੌਵਾਂ ਨੁਕਰਾਂ ਤੇ ਹੀ। ਕਰੋ ਜੀ ਚੈੱਕ।
ਸ਼ਾ ਸ਼ਾ।
ਲਓ ਬਾਈ ਜੀ, ਲਾਗੇ ਨੂੰ ਚੈੱਕ ਕਰ ਸਕਦੇ ਜੇ ਤੁਸੀਂ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ।
ਅਜੇ ਢਿੱਲਾਂ ਵੀਰ ਜੀ ਹੈਗੀਆਂ ਦੋ ਚਾਰ, ਇਹ ਵੀ ਕੱਢ ਜਾਣੀਆਂ ਝੋਟੀ ਨੇ। ਅਜੇ ਫਿਰ ਵੀ ਕਰਮਾਂ ਵਾਲੀ ਨੇ ਪੂਰੀਆਂ ਪੰਡਾਂ ਬੱਧੀਆਂ ਥੱਲੇ।
ਠੀਕ ਹੈ ਠੀਕ ਹੈ ਜੀ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਪੀ ਲੈਣ ਦੇ ਪਾਣੀ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ ਤੁਸੀਂ।
ਬਹੁਤ ਸੋਹਣੀ ਹੈ ਵੀਰ ਜੀ ਝੋਟੀ ਜਿੰਨੀ ਹੈਗੀ ਆ।
ਠੀਕ ਹੈ ਠੀਕ ਹੈ ਜੀ। ਤੇ ਕਰੋ ਜੀ ਚੈੱਕ ਜਿਹੜਾ ਥਣ ਥੁਣ ਅਗਲੀ ਸਾਈਡ ਤੋਂ ਵੀ ਆਪਾਂ ਚੈੱਕ ਕਰਾਉਂਦੇ ਤੁਹਾਨੂੰ।
ਕੱਦ ਵਜਨ ਦੀ ਵੀ ਚੰਗੀ ਆ, ਕੱਦ ਵਜਨ ਵੀ ਚੰਗਾ ਝੋਟੀ ਦਾ।
ਤੇ ਹੈ ਵੀ ਆ ਗਈ ਡੰਗਰ ਵਿੱਚ ਹੀ। ਲਓ ਜੀ, ਅਗਲੀ ਸਾਈਡ ਤੋਂ ਕਰਾਉਂਦੇ ਥਣਾਂ ਦਾ ਸਾਈਜ਼ ਗੈਪ ਚੈੱਕ। ਕਰਿਓ ਬਾਈ ਜੀ ਪਰੇ ਨੂੰ ਮਾੜਾ ਜਿਹਾ।
ਅਜੇ ਅੱਜ ਹੀ ਆਈਆਂ, ਡਰਦੀਆਂ ਥੋੜਾ ਥੋੜਾ ਝੋਟੀਆਂ।
ਕਰਦੇ ਪਰਾਂ।
ਠੀਕ ਹੈ ਠੀਕ ਹੈ। ਐਨ ਚੌਵਾਂ ਨੁਕਰਾਂ ਤੇ ਕੱਲਾ ਕੱਲਾ ਥਣ ਤੇ ਹੈ ਵੀ ਗਿੱਠ ਗਿੱਠ ਤੇ ਲੱਗਾ ਵਾ।
ਆ ਪੀੜੀਆਂ ਦੇ ਪਾਵਿਆਂ ਵਾਂਗੂ ਵੀਰ ਜੀ ਲੱਗੇਗਾ।
ਠੀਕ ਹੈ ਠੀਕ ਹੈ ਜੀ। ਤੇ ਕੀ ਬਾਈ ਜੀ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਕਰ ਲਈਏ ਤਾਂ ਇੱਕ ਵੀ ਇੱਕ ਦਸ ਦੀ ਦੇ ਦਈਏ।
ਕਰੀ ਇੱਕ ਦਸ ਦੀ ਹੈਗੀ ਕਸਰ ਕੋਈ?
ਹਾਂਜੀ, ਕਰ ਦਈਏ ਕਸਰ, ਪੰਜ ਦੀ ਦੇ ਦਈਏ।
ਹਾਂਜੀ, ਇੱਕ ਪੰਜ ਦੀ।
ਹਾਂਜੀ, ਹੋਰ ਛੱਡ ਦਈਏ, ਪਚਾਨਵੇਂ ਦੀ ਦੇ ਦਈਏ।
ਹੋਰ ਵੇਖ ਲਓ ਜਾਗੀ ਤੇ ਆ ਜਾਣ ਦੀ ਜਾਇਜ਼ ਜੀ, ਹਜ਼ਾਰ ਛੱਡ ਦੀ ਹੋਰ।
ਸਾਰੇ ਹੀ ਛੱਡ ਦਈਏ, ਮੈਂ ਨਾ ਬਾਨਵੇਂ ਦੀ ਦੇ ਦਈਏ ਤੇ ਇਕਾਨਵੇਂ ਦੀ ਬਣਦੀ, ਪੂਰੇ ਨੱਬੇ ਦੀ ਵੀਰ ਜੀ, ਦੋ ਸੌ ਰੁਪਈਆ ਛੋਟ। ਉਤਲਾ ਆਪਾਂ ਰਹਿਣੀ, ਉਤਲੇ ਹੁਣ ਰਹਿ ਨਹੀਂ ਦੇਣੇ ਆ।
ਲਓ ਜੀ ਪੂਰੇ।
ਹੁਣ ਵੀਰ ਭਰਾ ਛੋਟ ਵਾਲਾ ਹੀ ਫੋਨ ਕਰਾਵੇ, ਹੁਣ ਕੋਈ ਘਟਾਉਣ ਵਾਲਾ ਤਾਂ।
ਠੀਕ ਹੈ ਠੀਕ। ਅੱਛਾ ਜੀ, ਲਓ ਜੀ, ਪੂਰੇ ਨੱਬੇ ਹਜ਼ਾਰ ਦੀ ਨੀਲੀ ਰਾਵੀ ਤੇ ਕੱਦ ਕਾਠ ਜਿਹੜਾ।
ਹਾਂ, ਹੁਣ ਐ ਰੁਪਈਏ ਦੋ ਹਜ਼ਾਰ ਦੋ ਹਜ਼ਾਰ ਦੀ ਕਸਰ ਰੱਖ ਕੇ ਵੀਰ ਜੀ ਮੈਂ ਹੀ ਦੇਤੀ ਜੇ।
ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਕੱਦ ਕਾਠ ਵੀ ਚੰਗਾ ਆ ਗਿਆ ਤੇ ਹੈ ਵੀ ਜਿਹੜੀ ਨਵੀਂ ਆ।
ਮੈਂ ਬਾਨਵੇਂ ਦੀ ਹਾਂ ਨਾ ਪਾਉਣੀ ਸੀ ਤੇ ਚਲੋ ਨੱਬੇ ਦੀ ਨਿਕਲ ਗਿਆ ਮੂੰਹ ਮੈਂ ਜਾਣ ਤੋਂ ਨੱਬੇ ਦੀ।
ਠੀਕ ਹੈ ਠੀਕ ਹੈ। ਲਓ ਜੀ, ਨੱਬੇ ਹਜ਼ਾਰ ਦੀ ਨੀਲੀ ਰਾਵੀ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਇਹ ਭਾਜੀ ਕਿਵੇਂ ਆ?
ਇਹ ਵੀਰ ਜੀ ਦੂਜਾ ਸੂਆ ਝੋਟੀ ਲੱਗੀ ਸੂਣ, ਸਿੰਘ ਕੁਆਲਿਟੀ ਦੀ ਵੇਖੋ ਕਿੰਨੀ ਸੋਹਣੀ ਆ ਤੇ ਇਹ ਵੀ ਤਿਆਰ ਹੀ ਆ।
ਅੱਛਾ ਜੀ।
ਇਹਨੇ ਦਿਨ ਉਹਦੇ ਨਾਲੋਂ ਥੋੜੇ ਜਿਹੇ ਵੱਧ ਲੈ ਜਾਣੇ ਆ, ਪਰ ਬਾਨੀ ਚੰਗੀ ਹੈ, ਦੁੱਧ ਦੀ ਪੰਦਰਾਂ ਸੋਲਾਂ ਕਿਲੋ ਦੀ ਮਹੀਂ ਦੀ ਗਰੰਟੀ ਆਈ ਜੀ।
ਅੱਛਾ,
ਇੱਧਰ ਦੇਖੋ,
ਠੀਕ ਹੈ ਠੀਕ ਹੈ। ਲਓ ਜੀ, ਪੰਡਾਂ ਪਈਆਂ ਥੱਲੇ ਕਰਮ ਵਾਲੀ ਨੇ ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਜੀ ਹਵਾਨੇ ਦੇ ਆ।
ਅਜੇ ਤੇ ਬਾਨਾ ਵੀਰ ਜੀ ਇੱਧਰ ਦੇਖੋ, ਝਾਲਰਾਂ ਕਿੱਡੀਆਂ ਕਿੱਡੀਆਂ, ਅਜੇ ਬਹੁਤ ਜ਼ਿਆਦਾ। ਇਹ ਪੰਦਰਾਂ ਸੋਲਾਂ ਕਿਲੋ ਵੀਰ ਜੀ ਮਹੀਂ ਦੁੱਧ ਦਿੰਦੀ ਹੈ।
ਠੀਕ। ਅੱਛਾ ਜੀ, ਤੇ ਸੂਆ ਦੂਸਰਾ ਜੀ।
ਹਾਂਜੀ, ਤੇ ਪਤਲੀ ਚਮੜੀ ਵੀ ਇੱਧਰ ਦੇਖੋ ਕਾਗਜ਼ ਵਰਗੀ ਹੈ ਕਿ ਹਿਸਾਬ ਨਾਲ।
ਠੀਕ ਆ ਠੀਕ ਆ। ਲਓ ਜੀ, ਪਤਲੇ ਚੰਮ ਵਾਲੀ ਇਹ ਵੀ ਆ ਗਈ ਤੇ ਢਿੱਲਾਂ ਲੋ ਤੇ ਬਾਕਮਾਲ ਹੋਈ ਪਈ ਆ।
ਹਾਂਜੀ, ਉਹਦੇ ਥਣ ਭਾਂਡੇ ਨੇ ਵੀਰ ਜੀ ਦੁੱਧ ਕੱਢਣਾ ਵਾ ਤੇ ਥਣ ਭਾਂਡਾ ਹੀ ਤੁਹਾਨੂੰ ਪਤਾ ਕਰਮ ਵਾਲੀ ਨੂੰ ਗਾਵਾਂ ਤੋਂ ਵੀ ਵੱਧ ਲੱਗਾ ਹਿਸਾਬ ਨਾਲ ਥੱਲੇ।
ਖੋਲ ਧਰਮੇ।
ਹਾਂਜੀ ਹਾਂਜੀ ਹਾਂਜੀ।
ਤੇ ਜਿੱਦਣ ਪੂਰੀ ਫਸ ਗਈ ਥੱਲੇ ਉਹਦੇ ਪੰਡਾਂ ਵੱਜ ਜਾਣੀਆਂ।
ਠੀਕ ਹੈ ਠੀਕ ਹੈ। ਲਓ ਜੀ, ਸੂਲ ਤੱਕ ਹੀ ਚੱਡਾ ਇਹਨੇ ਵੀ ਲਾਇਆ ਪਿਆ ਵਾ ਕਰਮ ਵਾਲੀ ਨੇ।
ਤੇ ਦੁੱਧ ਦਾ ਡਰਮ ਜੇ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹੁੰਦੇ ਆ।
ਠੀਕ ਹੈ ਠੀਕ ਹੈ ਜੀ। ਲਓ ਜੀ, ਰਿੰਗ ਸਿੰਗ ਆ ਗਿਆ ਜੀ। ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ।
ਹਟ।
ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਤੇ ਪੰਦਰਾਂ ਲੀਟਰ ਬਾਈ ਕਹਿੰਦਾ ਕਿ ਗਰੰਟੀ ਤੇ ਆਈ ਆ। ਤੇ ਚੈੱਕ ਕਰ ਸਕਦੇ ਜੇ ਬਾਕੀ ਤੁਸੀਂ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਹਵਾਨੇ ਤੇ। ਤੇ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਲੈਣਾ ਵਾ ਇਹਨੇ ਵੀ।
ਲੈ ਆ, ਲੈ ਆ।
ਤੇ ਲਾਗੇ ਤੋਂ ਅਗਲੀ ਸਾਈਡ ਤੋਂ ਵੀ ਆਪਾਂ ਕਰਾਉਂਦੇ ਆ ਚੈੱਕ ਤੁਸੀਂ।
ਉੱਥੇ ਜਾ ਕੇ ਵਿਖਾ ਦੀ।
ਲਓ ਜੀ, ਅਗਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੀ, ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ।
ਮਾਲ ਵੀਰ ਜੀ ਲਿਆਈਦਾ, ਪਰ ਲਿਆਈਦਾ ਦੁੱਧ ਵਾਲਾ ਮਾਲ ਫੜ ਕੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਉਦੋਂ ਹੁਣ ਆਪਾਂ ਕਿੰਨੀ ਕਿੰਨੀਆਂ ਵੱਡੀਆਂ ਮੱਝਾਂ ਦੁੱਧ ਵਾਲੀਆਂ ਪਾਈਆਂ ਤੇ ਮਿੰਟੋ ਮਿੰਟ ਹੀ ਵੀਰ ਭਰਾ ਆਪਣੇ ਲੈ ਗਏ ਆਪਣੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਮੈਂ ਕਿਹਾ ਕੋਈ ਦਿਖੇ ਕੋਈ ਤੇ ਫਿਰ ਵੇਖੋ ਜੀ, ਕਰਮ ਵਾਲੀ ਦੇ ਐਨ ਪੰਡਾਂ ਪਈਆਂ ਵਾ, ਇੱਥੇ ਗਾਂ ਵਰਗਾ ਹਵਾਨਾ ਲੱਗਾ ਪਿਆ ਵਾ।
ਹਾਂਜੀ।
ਇੱਧਰਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ ਗਿਆ। ਤੇ ਬਾਈ ਜੀ, ਇਹਦਾ ਫਿਰ ਮੁੱਲ?
ਇਹ ਵੀਰ ਜੀ ਲਾਂਗੋਂ ਬਾਹਰ ਹੀ ਦਈਏ ਕਿ ਲੱਖੋਂ।
ਅੱਛਾ ਜੀ, ਵੇਖ ਲਓ ਜਿੱਥੇ ਇੱਕ ਪੰਜੀ ਦੀ
ਹਾਂਜੀ, ਇਹ ਸਵਾ ਦੀ ਦੇ ਦਈਏ ਝੋਟੀ। ਹਾਂਜੀ, ਕਰ ਦਈਏ ਜਾਇਜ਼।
ਕਰ ਦਈਏ ਮਾਨਤਾਨ ਚੋਂ ਵੀ
ਇਹ ਵੀਰ ਜੀ ਇੱਕ ਪੰਜ ਦੀ ਦੇ ਦਈਏ ਨਾ ਜੀ।
ਇੱਕ ਪੰਜ ਦੀ।
ਹਾਂਜੀ, ਕਰ ਦਈਏ ਥੋੜਾ ਜਿਹਾ ਹੋਰ।
ਵੇਖ ਲਓ ਜੀ, ਹੈਗੀ ਗੁੰਜਾਇਸ਼ ਤੇ ਕੱਢ ਦਿਓ।
ਇਹ ਵੀਰ ਜੀ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ, ਹਾਂ ਨਾ ਜੀ, ਦੋ ਸੌ ਰੁਪਇਆ ਛੋਟ ਹੀ ਕਰਾਂਗੇ।
ਠੀਕ ਆ। ਲਓ ਜੀ, ਪਚਾਨਵੇਂ ਹਜ਼ਾਰ ਦੀ ਤੇ ਬਿਲਕੁਲ ਜਿਹੜਾ ਨਾਰਮਲ ਰੇਟ ਆ, ਪੰਦਰਾਂ ਕਿਲੋ ਦੁੱਧ ਵਾਲੀ ਝੋਟੀ ਆ ਤੇ ਹੈ ਇਹ ਵੀ ਦੂਜਾ ਸੂਆ ਸੂਗੀ ਕਰਮ ਵਾਲੀ ਤੇ ਸਿੰਗਲ ਹੱਡੀ ਕੱਦ ਕਾਠ ਜਿਹੜਾ।
ਬਾਕੀ ਵੀਰ ਜੀ ਗੱਬਣਾ ਆਪਣੀਆਂ ਤਿੱਪ ਕੇ ਖੜਨ, ਸੂਈ ਆਪਣੇ ਕੋਲ, ਉਹ ਆਪਣੀ ਮੰਨ ਲਓ ਚੋ ਕੇ ਖੜਨ ਦੋ ਟਾਈਮ ਦੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਫੇਰ ਇੱਕ ਨਾ ਆਪਾਂ ਦਿਖਾਉਂਦੇ ਤੁਹਾਨੂੰ ਪਹਿਲੇ ਨੰਬਰ ਵਾਲੀ ਜਿਹੜੀ ਨਗੀਨਾ ਪੀਸ। ਕਰੋ ਜੀ ਫੇਸ ਕੁਆਲਿਟੀ ਤੇ ਸਿੰਗ ਦੀ ਬਣਤਰ ਜਿਹੜੀ ਬਹੁਤ ਹੀ ਚੰਗੀ ਆ ਗਈ ਐ, ਨਿੱਘਾ ਨਿੱਘਾ ਜਿਹਾ ਸਿੰਗ, ਰਿੰਗ ਸਿੰਗ ਲੱਗਾ ਪਿਆ ਵਾ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਜਿਹੜੇ ਅੱਗੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।